ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ।
ਹੂੰ, ਕਿਵੇਂ ਆ?
ਕੀ ਹਾਲ ਆ ਬਾਈ?
ਠੀਕ ਆ, ਠੀਕ ਆ, ਵਧੀਆ।
ਅੱਛਾ, ਕਿਵੇਂ ਆ?
ਕਿਵੇਂ ਕੀ ਆਲੂਆਂ ਉਲੂਆਂ ਦਾ ਕਿਵੇਂ, ਆਲੂ ਕਿਵੇਂ ਤੇਜ਼ ਆ ਐਤਕੀ?
ਲੈ ਵੀ ਗੱਲ ਆਵਾਂ, ਮੈਂ ਤੈਨੂੰ ਦੱਸਦਾ ਗੱਲ।
ਹੂੰ।
ਆਲੂ ਵਾਲੇ ਕਿਸੇ ਬੰਦੇ ਤੋਂ ਤੂੰ ਕਦੇ ਐ ਨਹੀਂ ਪੁੱਛਣਾ ਬਈ ਆਲੂ ਮੰਦਾ ਕਿ ਆਲੂ ਤੇਜ਼ ਆ।
ਹੂੰ
ਤੈਨੂੰ ਮੈਂ 5-7 ਨਿਸ਼ਾਨੀਆਂ ਦੱਸਦਾ, ਜੇ ਉਹ ਹੋਣ ਬਸ ਉਹ ਨਿਸ਼ਾਨੀਆਂ ਲਾ ਕੇ ਤੂੰ ਲਾਗੂ ਕਰ ਲੈਣੀ ਹੈ ਗੱਲ।
ਹੂੰ ਹੂੰ
ਜਿਹੜਾ ਪਿੰਡ ਵਾਲਾ ਡਾਕਟਰ ਆ ਨਾ, ਪਿੰਡ ਵਾਲਾ ਡਾਕਟਰ ਹੁੰਦਾ, ਜੇ ਤਾਂ ਉਹ ਝੋਲਾ ਲਈ ਆਉਂਦਾ ਹੋਵੇ ਆਲੂਆਂ ਵਾਲਿਆਂ ਦੇ ਖੇਤ ਨੂੰ।
ਹੂੰ RMP doctor.
ਹਾਂ।
ਅੱਛਾ, ਜਿੰਦਰ ਵਰਗੇ
ਬਈ ਅਗਲਾ ਦਾ ਵੀ ਆਲੂ ਲੈ ਆਉਂਦੇ ਆ 5-4 ਕਿਲੋ, ਫਿਰ ਤਾਂ ਸਮਝ ਲਈ ਵੀ ਆਲੂ ਤੇਜ਼ ਆ।
ਖੇਤੋਂ। ਠੀਕ ਹੈ।
ਜੇ ਉਹੋ ਹੀ ਡਾਕਟਰ ਝੋਲਾ ਚੱਕ ਕੇ ਆਲੂਆਂ ਵਾਲਿਆਂ ਦੇ ਘਰ ਵੱਲ ਨੂੰ ਤੁਰਿਆ ਜਾਂਦਾ ਹੋਵੇ, ਤਾਂ ਫੇਰ ਲੱਖਣ ਲਾ ਲਈ ਵੀ ਆਲੂ ਮੰਦਾ।
ਹੂੰ ਮੰਦਾ।
ਜੇ ਮੰਨ ਲਾ ਵੀ ਤੂੰ ਗਿਆ ਵਾ ਵਿਆਹ ਤੇ, ਉੱਥੇ ਆਲੂਆਂ ਵਾਲਾ ਜ਼ਿਮੀਂਦਾਰ ਬੈਠਾ ਹੋਵੇ ਮੂਹਰੇ, ਜਮਾਂ ਮੂਹਰਲੇ ਜਿਹੜੇ ਸੋਫੇ ਹੁੰਦੇ ਆ ਆਰਕੈਸਟਰਾ ਵਾਲਿਆਂ ਕੋਲੇ ਲੱਗੇ ਵੇ, ਤੇ ਉੱਥੇ ਮੁੱਛ ਨੂੰ ਦੇਈ ਜਾਂਦਾ ਹੋਵੇ ਤਾ, ਤੇ ਐਂ ਧੌਣ ਘੁਮਾ ਕੇ ਨਾ ਪੈਲਸ ਵਾਲੇ ਸ਼ੈੱਡ ਲਈ ਕਰੀ ਜਾਵੇ, ਐਡਾ ਪਾਇਆ ਹੋਵੇ ਕਿਤੇ ਸੰਦਾਂ ਨੂੰ ਨਜ਼ਾਰਾ ਆ ਜੇ, ਸਮਝ ਲਈ ਆਲੂ ਤੇਜ਼ ਆ।
ਹੂੰ ਹੂੰ
ਜੇ ਉਹੋ ਹੀ ਬੰਦਾ ਉਹ ਮਗਰ ਬੈਠਾ ਹੋਵੇ ਕਿਤੇ ਜਾ ਕੇ ਪਿੱਛੇ ਜੇ ਦੂਰ ਜੇ ਖੜਕੇ ਦੜਕੇ ਜੇ ਤੋਂ, ਤੇ ਸ਼ਗਨ ਪਾਉਣ ਵੇਲੇ ਹੀ ਉੱਠੇ ਤੇ ਨਾਲੇ ਬੈਠਾ ਗੱਲਾਂ ਜਿਹੀਆਂ ਕਰੀ ਜਾਵੇ, ਐਵੇਂ ਲੋਕ ਫਾਲਤੂ ਖਰਚਾ ਕਰੀ ਜਾਂਦੇ ਆ, ਨਿੱਕਾ ਜਿਹਾ ਵਿਆਹ ਕਰ ਲਵੇ, ਸਮਝ ਲਾ ਆਲੂ ਮੰਦਾ।
ਹੂੰ ਮੰਦਾ। ਤੇ ਜੇ ਉਹੀ ਬੰਦਾ ਕਹੇ ਭੋਗ ਭਾਗ ਤੇ ਹੀ ਪਤਾ ਲੱਗ ਜੂਗਾ ਜੇ ਭੋਗ ਤੇ ਜਾਈਏ।
ਭੋਗ ਤੇ ਸਿੱਧਾ ਹਿਸਾਬ ਆ ਵੀ ਭੋਗ ਤੇ ਗਿਆ, ਜੇ ਗੱਲਾਂ ਦੀ ਲੜੀ ਨਾ ਦੇਵੇ ਟੁੱਟਣ, ਟਾਈਮ ਨਹੀਂ ਗਿਆ ਹੋਵੇ ਚਿੱਟੇ ਲੀੜੇ ਪਾ ਕੇ, ਤਾਂ ਸਮਝ ਲਈ ਵੀ ਆਲੂ ਤੇਜ਼ ਆ।
ਹੂੰ ਹੂੰ
ਤੇ ਪਹਿਲੀ ਤਾਂ ਗੱਲ ਆਲੂ ਮੰਦੇ ਵੇਲੇ ਬੰਦੇ ਦਾ ਭੋਗ ਤੇ ਜਾਣ ਨੂੰ ਜੀ ਨਹੀਂ ਕਰਦਾ। ਜੇ ਗਿਆ ਏ ਤਾਂ ਬਸ ਐਵੇਂ ਭੋਗ ਦੇ ਟਾਈਮ ਹੀ ਮੱਥਾ ਟੇਕੂ ਤੇ ਦਬਾ ਦਾ ਵੀ ਮੁੜਿਆਊ, ਤੂੰ ਹਿਸਾਬ ਲਾ ਲਈ ਵੀ ਆਲੂ ਮੰਦਾ।
ਇਹ ਆਲੂ ਮੰਦਾ। ਇਹ ਨੁਕਤੇ ਤਾਂ ਇਹ ਜਮਾਂ ਸਹੀ ਆ।
ਹੂੰ।
ਤੇ ਇਹ ਸੰਦਾਂ ਤੋਂ ਵੀ ਪਤਾ ਲੱਗ ਜਾਂਦਾ ਆਲੂ ਮੰਦੇ ਠੰਡੇ ਦਾ।
ਵੀ ਜੇ ਆਲੂਆਂ ਵਾਲਿਆਂ ਦੇ ਸੰਦਾਂ ਤੋਂ, ਇਹ ਤਾਂ ਬਾਹਲਾ ਸੌਖਾ ਫਾਰਮੂਲਾ।
ਹਾਂ, ਹਾਂ।
ਸੱਥ 'ਚ ਬਹਿ ਜੀ,
ਹਾਂ।
ਜੇ ਆਲੂਆਂ ਵਾਲਾ ਬੰਦਾ ਖੇਤੋਂ ਆਉਂਦਾ, ਜੇ ਤਾਂ ਸੱਥ ਵਾਲੇ ਬੰਦੇ ਇਹ ਗੱਲਾਂ ਕਰੀ ਜਾਂਦੇ ਆ ਬਈ ਲੈ ਵੀ ਆ ਫਲਾਨਾ ਸਿਉਂ ਕੇ ਸੰਦ ਆਉਂਦੇ ਆ, ਫੇਰ ਤਾਂ ਤੂੰ ਸਮਝ ਲਈ ਵੀ ਆਲੂ ਤੇਜ਼ ਆ।
ਹੂੰ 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 ਆਹਾਂ।
ਤੇ ਜੇ ਆਲੂਆਂ ਵਾਲਾ ਬੰਦਾ ਆਉਂਦਾ ਤੇ ਸੱਥ ਵਾਲੇ ਇਹ ਕਹਿੰਦੇ ਆ ਵੀ ਫਲਾਨਾ ਸੰਦ ਆਉਂਦਾ, ਫੇਰ ਸਮਝ ਲਈ ਆਲੂ ਮੰਦਾ।
ਅੱਛਾ, ਆਲੂ ਮੰਦਾ, ਇਹਦਾ ਯਾਰ ਨੁਕਤਾ ਹੀ ਵਧ ਗਿਆ ਯਾਰ। ਹੈਂ।
ਜੇ ਮੰਨ ਲਾ ਆਲੂਆਂ ਵਾਲਾ ਬੰਦਾ ਸੱਥ 'ਚ ਜਾ ਕੇ ਇਹ ਗੱਲ ਕਰਦਾ ਵੀ ਕੀ ਫਾਇਦਾ ਐਵੇਂ ਨਸਲ ਖਤਮ ਹੋਈ ਜਾਂਦੀ ਆ ਪੰਜਾਬ ਚੋਂ, ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਚਾਹੀਦਾ, ਇੱਥੇ ਹੀ ਬੜਾ ਕੁਛ ਆ, ਜਿਹਦਾ ਤਰੀਕਾ ਉਹਨੂੰ ਇੱਥੇ ਹੀ ਅਮਰੀਕਾ।
ਹੂੰ ਹੂੰ ਇੱਥੇ ਹੀ ਅਮਰੀਕਾ।
ਜੇ ਤਾਂ ਬੰਦਾ ਐਂ ਗੱਲ ਕਰਦਾ ਫਿਰ ਤਾਂ ਸਮਝ ਲਈ ਵੀ ਆਲੂ ਤੇਜ਼ ਆ।
ਹੂੰ ਤੇਜ਼।
ਤੇ ਜੇ ਸੱਥ 'ਚ ਜਾ ਕੇ ਇਹ ਕਹਿੰਦਾ ਵੀ ਫਲਾਨਿਆਂ ਦਾ ਮੁੰਡਾ ਯਾਰ ਬਾਹਰ ਗਿਆ ਤੇ ਉਹ ਡੌਂਕੀ ਲਾ ਕੇ ਗਿਆ ਤੇ ਕਿਹੜੇ ਏਜੰਟ ਨੇ ਲਵਾਈ ਆ, ਫਿਰ ਸਮਝ ਲਈ ਆਲੂ ਮੰਦਾ।
ਹਾਂ, ਆਲੂ ਹੁਣ ਮੰਨ ਲਾ ਜੇ ਆਪਾਂ ਆਲੂ ਵਾਲੇ ਬੰਦੇ ਦੇ ਘਰੇ ਜਾ ਵੜੇ, ਉਹਦੇ ਘਰ ਦੇ ਮਾਹੌਲ ਤੋਂ ਪਤਾ ਲੱਗ ਸਕਦਾ ਵੀ ਆਲੂ ਮੰਦਾ ਕਿ ਤੇਜ਼ ਹੈ।
ਹਾਂ ਹਾਂ, ਤੂੰ ਉਹਨਾਂ ਦੇ ਘਰੇ ਜਾ ਕੇ ਤੇ ਤੂੰ ਰੋਟੀ ਦੇ ਟਾਈਮ ਜਾਈ,
ਹੂੰ
ਜੇ ਤਾਂ ਆਲੂ ਬਣੇ ਆ ਤਰੀ ਵਾਲੇ
ਹੂੰ
ਫਿਰ ਤਾਂ ਸਮਝ ਲਈ ਵੀ ਆਲੂ ਤੇਜ਼ ਆ, ਤੇ ਜੇ ਸੁੱਕੇ ਆਲੂਆਂ ਦੀ ਸਬਜ਼ੀ ਬਣੀ ਆ ਫਿਰ ਸਮਝ ਲਈ ਮੰਦਾ।
ਹੂੰ ਜੇ ਸੁੱਕਿਆਂ ਦੀ ਬਣੀ ਆ ਫਿਰ ਮੰਦਾ।
ਹਾਂ, ਫਿਰ ਵੱਧ ਪਾਉਂਦਾ ਅਗਲਾਂ ਦਾ ਖਪਣ ਕਿਸੇ ਹਿਸਾਬ ਨਾਲ।
ਹਾਂ, ਖਪਾਉਣਾ, ਇਹ ਗੱਲ ਜਮਾਂ ਸਹੀ ਹੈ,
ਜੇ ਮੰਨ ਕੇ ਚੱਲ ਸੱਥ 'ਚ ਖੜਾ ਬੰਦਾ ਕਿਸੇ ਨੂੰ ਇਹ ਕਹਿੰਦਾ ਵੀ ਮਾੜੀ ਜਿਹੀ ਖਾ ਲੈਣੀ ਚਾਹੀਦੀ, ਇਹਦੇ ਨਾਲ ਬਲੱਡ ਬਲੁੱਡ ਨਹੀਂ ਘਟਦਾ, ਹੈਂ ਚੰਗੀ ਹੁੰਦੀ ਆ, ਮਾੜਾ ਜਿਹਾ ਨਸ਼ਾ ਖਾ ਲੈਣਾ ਚਾਹੀਦਾ, ਸਮਝ ਲਈ ਵੀ ਆਲੂ ਤੇਜ਼ ਆ।
ਚੰਗੀ ਹੁੰਦੀ ਹੈ। ਹੂੰ
ਜੇ ਸੱਥ 'ਚ ਖੜਾ ਐਂ ਕਹਿੰਦਾ ਵੀ ਫਲਾਨੇ ਨੇ ਯਾਰ ਨਸ਼ਾ ਛੱਡਿਆ, ਪਤਾ ਵੀ ਨਹੀਂ ਲੱਗਦਾ, ਲਾਲ ਪਈਆਂ ਗੱਲਾਂ, ਉਹ ਤੋਂ ਪੁੱਛਿਓ ਕਿਹੜੇ ਡਾਕਟਰ ਤੋਂ ਛੱਡਿਆ, ਤਾਂ ਸਮਝ ਲਈ ਵੀ ਆਲੂ ਮੰਦਾ।
ਹੂੰ ਮੰਦਾ।
ਬਈ ਜਦੋਂ ਬੰਦਾ ਆਲੂ ਪੱਟੀ ਜਾਂਦਾ ਹੋਵੇ ਨਾ, ਜੇ ਤਾਂ ਤੂੰ ਕੋਲੇ ਆ ਗਿਆ ਤਾਂ ਤੈਨੂੰ ਐਂ ਕਹੀ ਜਾਵੇ ਵੀ ਸੁੱਖ ਚਾਹੀਦੀ ਆ ਮਾਲਕ ਦੀ, ਅਗਲੀ ਵਾਰ ਨੂੰ ਆਲੂ ਬੀਜਣ ਵਾਲੀ ਤੇ ਪੱਟਣ ਵਾਲੀ ਆਪ ਤੋਂ ਕੋਈ ਲਿਆਉਣੀ ਆ,
ਹੂੰ ਹੂੰ ਗਰਾਮੇ
ਫੇਰ ਤਾਂ ਸਮਝ ਲਈ ਵੀ ਆਲੂ ਹੈਗਾ ਤੇਜ਼।
ਫੁੱਲ ਹੀ ਤੇਜ਼ ਆ ਫਿਰ ਤਾਂ,
ਤੇ ਜੇ ਉਹ ਤੈਨੂੰ ਐਂ ਕਹਿੰਦਾ ਬਈ ਯਾਰ ਜਿਹੜੀ ਚੀਜ਼ ਕਿਰਾਏ ਤੇ ਮਿਲ ਜਾਂਦੀ ਉਹ ਤੇ ਕਾਹਤੋਂ ਪੈਸਾ ਥੱਪਣਾ,
ਐਵੇਂ ਵਿਹੜਾ ਭਰਨਾ ਲੋਹੇ ਨਾਲ।
ਹਾਂ, ਫੇਰ ਸਮਝ ਲਈ ਆਲੂ ਮੰਦਾ।
ਮੰਦਾ।
ਜੇ ਤੈਨੂੰ ਸੱਥ 'ਚ ਆ ਕੇ ਆਲੂਆਂ ਵਾਲਾ ਇਹ ਪੁੱਛਦਾ ਵੀ ਗੁਰਦੁਆਰੇ ਵਾਲੀ ਪੈਲੀ ਦੀ ਜਿਹੜੀ ਬੋਲੀ ਆ ਉਹ ਕਦੋਂ ਹੋਣੀ ਆ,
ਹੂੰ ਕਿੰਨੀ ਤਰੀਕ ਆ?
ਫੇਰ ਤਾਂ ਸਮਝ ਲਈ ਵੀ ਆਲੂ ਤੇਜ਼ ਆ। ਤੇ ਜੇ ਸੱਥ 'ਚ ਖੜਾ ਐਵੇਂ ਕਰਦਾ ਵੀ ਲੈ ਗੁਰਦੁਆਰੇ ਵਾਲਿਆਂ ਵੀ ਬੋਲੀਆਂ ਕਰਾਉਣਗੇ ਯਾਰ, ਇਹਨਾਂ ਨੂੰ ਤਾਂ ਚਾਹੀਦਾ ਵੀ ਲੋਕਾਂ ਦਾ ਭਲਾ ਕਰਨ, ਭੋਰਾ ਘੱਟ ਦੇਣ, ਫੇਰ ਸਮਝ ਲਈ ਵੀ ਆਲੂ ਮੰਦਾ।
ਹਾਂ, ਮੰਦੀ ਦੇ ਦੇ ਦਾ ਆਲੂ ਮੰਦਾ। ਹੁਣ ਜੇ ਮੰਨ ਲਾ ਆਲੂ ਜ਼ਿਮੀਂਦਾਰ ਨੇ ਪੱਟ ਲਏ, ਪੱਟ ਕੇ ਖੇਤ ਲਾ ਲਿਆ ਢੇਰ, ਤੇ ਫੇਰ ਪਤਾ ਲੱਗ ਸਕਦਾ ਮੰਦਿਆਂ ਠੰਡਿਆਂ ਦਾ ਵੀ ਆਪਾਂ ਜੇ ਤੁਰੇ ਜਾਂਦੇ ਨੇ ਪਤਾ ਕਰਨਾ ਹੋਵੇ ਮੰਦੇ ਆ ਕਿ ਠੰਡੇ ਬਿਨਾਂ ਪੁੱਛੇ ਤੋਂ?
ਹਾਂ ਵੀ ਜੇ ਤਾਂ ਤੂੰ ਮਾਰੀ ਆਥਣੇ ਜੇ ਗੇੜਾ, ਜੇ ਤਾਂ ਆਥਣੇ ਬੈਟਰੀ ਬਿਸਤਰਾ ਰਜਾਈ ਚੱਕੀ ਆਉਂਦਾ ਖੇਤ ਪੈਣ ਵਾਸਤੇ, ਠੀਕ ਆ ਨਾ?
ਹੂੰ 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 ਚਾਚੇ ਬਿੱਲੂ ਵਾਂਗੂ। ਹਾਂ।
ਫੇਰ ਤਾਂ ਵੀ ਸਮਝ ਲਈਂ ਵੀ ਆਲੂ ਹੈਗਾ ਤੇਜ਼। ਤੇ ਜੇ ਤੂੰ ਦੁਪਹਿਰੇ ਵੀ ਆਇਆ ਤੇ ਇੱਥੇ ਕੋਈ ਹੈ ਨਹੀਂ, ਰਾਤ ਨੂੰ ਪੈਣ ਦੀ ਬਿਉਂਤ ਨਹੀਂ ਕੋਈ, ਤੇ ਤੈਨੂੰ ਕੋਈ ਨਾ ਚੱਲ ਕੋਈ ਨਾ, ਜੇ ਕੋਈ ਗਰੀਬ ਯਾਰ ਗੱਟਾ ਲੈ ਜੂ ਤਾਂ ਕੀ ਫਰਕ ਆ, ਫਿਰ ਸਮਝ ਲਈ ਵੀ ਆਲੂ ਮੰਦਾ।
ਹਾਂ, ਮੰਦਾ। ਹਾਂ।
ਹੈਂ?
ਹਾਂ।
ਬਈ ਜੇ ਤਾਂ ਘਰ ਵਾਲੀ ਨੂੰ ਘਰੇ ਜਾ ਕੇ ਐਂ ਕਹੀ ਜਾਂਦਾ ਬਈ ਸਾਬਤੇ ਆਲੂਆਂ ਨੂੰ ਨਾ ਹੱਥ ਲਾਇਓ, ਆਪਾਂ ਵੱਢ ਟੁੱਕ ਜੇ ਦੀ ਸਬਜ਼ੀ ਧਰ ਲਾਂਗੇ, ਵੱਢ ਟੁੱਕ ਜੇ ਦੀ, ਉਹਨੂੰ ਕੀ ਹੋਇਆ, ਮਾੜਾ ਜਿਹਾ ਤਵਗੋਈ ਲੰਘੀ ਆ, ਤੂੰ ਵੀ ਕਰਦੀ ਫੇਰਨੀ ਆ ਵਿੱਚ ਚੀਰੇ ਵੇਈ ਆ।
ਉਹਨੂੰ ਕਿਹੜਾ ਹਾਂ।
ਜੇ ਤਾਂ ਐਂ ਕਹੀ ਜਾਂਦਾ ਫਿਰ ਤਾਂ ਸਮਝ ਲਈ ਆਲੂ ਪੂਰਾ ਤੇਜ਼ ਆ। ਤੇ ਜੇ ਰਿਸ਼ਤੇਦਾਰੀ 'ਚ ਜਾਣ ਲੱਗਾ ਗੱਟਾ ਇੱਧਰ ਨੂੰ ਧਰ ਕੇ ਲੈ ਗਿਆ, ਗੱਟਾ ਸਾਲੀ ਕੋਲੇ, ਗੱਟਾ ਸਾਢੂ ਨੂੰ ਫੜਾਇਆ, ਗੱਟਾ ਕਿਹਨੂੰ ਫੜਾਇਆ, ਮਾਸੀ ਕੇ ਫੜਾਇਆ, ਲੰਗਰ 'ਚ ਵੀ ਦੋ ਗੱਟੇ ਸਿੱਟ ਆਇਆ, ਠੀਕ ਆ ਨਾ, ਵੀ ਫੇਰ ਸਮਝ ਲਈ ਕੰਮ ਮੰਦਾ।
ਮੰਦਾ। ਤੇ ਜੇ ਐਂ ਵੀ ਪਤਾ ਲੱਗ ਜਾਂਦਾ ਵੀ ਜੇ ਜ਼ਿਮੀਂਦਾਰ ਬਾਰਦਾਨਾ ਲੈਣ ਗਿਆ ਵਿਆ ਹੋਵੇ?
ਹਾਂ, ਜੇ ਤਾਂ ਬਾਰਦਾਨਾ ਲੈਣ ਗਏ ਤਾਂ ਸੌਖਾ ਹੀ ਹਿਸਾਬ ਆ। ਸੈਲਰ 'ਚ ਜਾ ਕੇ ਜੇ ਤਾਂ ਪੁੱਛਦਾ ਬਾਰਦਾਨਾ ਕੀ ਭਾਅ ਏ, ਉਹ ਕਹਿੰਦਾ ਇੰਨੇ, ਉਹਨੂੰ ਜੇ ਤਾਂ ਇਹ ਕਹਿੰਦਾ ਬਈ 2 ਰੁਪਈਏ ਗੱਟੇ ਦੇ ਵੱਧ ਲਾ ਲਈਂ, ਪਰ ਬਾਰਦਾਨਾ ਚੰਗਾ ਚਾਹੀਦਾ, ਠੀਕ ਆ ਕਿ ਨਹੀਂ, ਫੇਰ ਤਾਂ ਤੂੰ ਸਮਝ ਲਈ ਵੀ ਆਲੂ ਪੂਰਾ ਸਿਰੇ ਆ। ਤੇ ਜੇ ਬਾਰਦਾਨਾ ਲੈਣਾ ਦੂਰ ਦੀ ਗੱਲ ਆ, ਵੀ ਕੱਟਿਆਂ ਵਾਲੇ ਝੁੱਲ ਵੀ ਕਹਿੰਦਾ ਵੀ ਇਹਦੇ 'ਚ ਵੀ ਦੋ ਗੱਟੇ ਪੈ ਜਾਣ, ਤੇ ਉੱਥੇ ਵੀ ਕਹਿੰਦਾ ਕੋਈ ਨਾ ਯਾਰ, ਉਹ ਤਾਂ ਉੱਥੇ ਹੀ ਪਏ ਰਹਿਣੇ ਆ, ਗਲ ਗੁਲ ਹੀ ਜਾਣੇ ਹੁੰਦੇ ਆ, ਤੂੰ ਮੈਨੂੰ 8 ਰੁਪਈਏ ਵਾਲਾ ਹੀ ਦੇ ਦੇ, ਫੇਰ ਸਮਝ ਲਈ ਕੰਮ ਮੰਦਾ।
ਮੰਦਾ।
ਆਈਂ ਆਈਂ ਲੱਖਣ ਲੁੱਖਣ ਬੰਦਾ ਲਾ ਲੈਂਦਾ ਚੀਜ਼ਾਂ ਤੋਂ।
ਤੇ ਤੂੰ ਉਹ ਗਿਆ ਸੀਗਾ ਉਹ ਰਾਮੇ ਵਾਲਿਆਂ ਦੇ, ਜੰਡੂ ਵਾਲਿਆਂ ਦੇ?
ਹਾਂ।
ਤੇ ਉਹ ਲਿਆਂਦੀ ਫਿਰ ਆਲੂ ਪੱਟਣ ਵਾਲੀ, ਨਾਲੇ ਆਂਹਦੇ ਸੀ ਉਹ ਲੰਮੀ ਜਿਹੀ ਲਿਆਉਣੀ ਆ ਵਧੀਆ ਮਸ਼ੀਨ।
ਉਹ ਯਾਰ ਗੱਲ ਇਉਂ ਆ, ਜਿਹੜੀ ਚੀਜ਼ ਯਾਰ ਕਿਰਾਏ ਤੇ 2 ਦਿਨਾਂ ਦੀ ਮਿਲ ਕੇ ਤੇ ਡੰਗ ਸਰ ਜਾਣਾ, ਉਹੋ ਜਿਹੀ ਚੀਜ਼ ਤੇ ਕਾਹਨੂੰ ਪੈਸੇ ਲਾਉਣੇ ਆ, ਫਿਰ ਮੈਂ ਤਾਂ ਤਾਂ ਕਰਕੇ ਲਿਆਂਦੀ।